ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਜੀ, ਕਰਤੀ ਆ ਸੋਹ ਵਲੌਗ ਦੀ ਸਟਾਰਟਿੰਗ ਤੇ ਗੋਲੀਆਂ ਲੈ ਲਈਏ ਬੁਖਾਰ ਬਖੂਰ ਵਾਲੀਆਂ, ਬਲੱਡ ਵਾਲੀਆਂ ਵਿੱਚ ਹੀ। ਹੋਰ ਮੰਮੀ ਕਿਵੇਂ ਆ? ਠੀਕ ਹੈ। ਹਾਂ ਬੀਬੀ ਕਿਵੇਂ? ਮੈਂ ਕਿਹਾ ਡਾਊਨ ਹੀ ਪਈ ਹੈ।
ਮੈਨੂੰ ਨਹੀਂ ਪਤਾ ਭਰਾਵਾ।
ਮੈਂ ਤਾਂ ਆਪ ਗੋਲੀਆਂ ਲੈਣਾ। ਡਾਕਟਰ ਨੂੰ ਸੱਦਾਂ? ਕੀ ਗੱਲ, ਕੀ ਹੋ ਗਈ ਆ? ਆ ਬੀਬੀ ਅੱਜ ਫੇਰ ਥੋੜੀ ਡਾਊਨ ਹੋਈ ਪਈ ਆ, ਪਤਾ ਨਹੀਂ ਕੀ ਚੱਕਰ ਬਣਿਆ ਪਿਆ ਯਾਰ, ਸਰੀਰ ਸਹੀ ਚੱਲ ਨਹੀਂ ਰਿਹਾ ਹਨਾ, ਮੇਰਾ ਵੀ ਨਹੀਂ ਚੱਲ ਰਿਹਾ। ਤੇ ਬੀਬੀ ਦੋ ਕੁ ਮਿੰਟ ਤੋਂ ਉਲਟੀ ਕਰਨ ਜਾਂਦੀ ਹੈ, ਪਰ ਉਹਨੂੰ ਭੱਜੀ ਤੁਰੀ ਜਾਂਦੀ ਹੈਗੀ। ਤੇ ਗੋਲੀਆਂ ਲਈਏ ਮਿੱਤਰੋ ਆਹ ਵਾਲੀਆਂ ਹਨਾ, ਤੇ ਮਾੜਾ ਮੋਟਾ ਸੈੱਟ ਹੋ ਸਰੀਰ। ਉਹ ਤਾਂ ਮੇਰਾ ਠੀਕ ਆ ਲਗਭਗ, ਰੋਟੀ ਰਾਟੀ ਵੀ ਖਾ ਲਈ ਮੈਂ ਤਾਂ, ਤੇ ਬਾਹਲਾ ਡਾਊਨ ਵਾਲਾ ਕੰਮ ਨਹੀਂ, ਸਹੀ ਆ, ਡੰਗ ਰਹਿੰਦਾ ਹੈਗਾ। ਚਲੋ ਫਿਰ ਗੋਲੀਆਂ ਲਈਏ ਸਭ ਤੋਂ ਪਹਿਲਾਂ ਕਰਾਂ ਤੇ ਬੀਬੀ ਦਾ ਪਤਾ ਕਰੀਏ। ਹੈ ਮੰਮੀ, ਬੀਬੀ ਤਾਂ ਦੁਬਾਰੇ ਫੇਰ ਹੋਈ ਪਈ ਹੋਰ ਹੀ, ਮੂੰਹ ਜਿਹਾ ਲਾਲ ਜਿਹਾ ਕਰੀ ਬੈਠੀ ਆ ਦੋ ਦਿਨਾਂ ਦੀ ਉੱਧਰ।
ਹੁਣ ਪੁੱਛ ਲੈ ਡਾਕਟਰ ਨੂੰ ਬੁਲਾ ਲੈ ਜਾਂ ਕਹਿ ਦੇ।
ਮੈਂ ਉਹਨੂੰ ਕਿਹਾ ਸੀਗਾ ਤੇ ਨਾ ਉਹ ਇਕੱਠੀ ਹੋਈ ਫਿਰ ਪਈ ਆ, ਬਲੱਡ ਬਲੂਡ ਘਟਾਈ ਪਈ ਹੋਊ ਫਿਰ ਇਹ, ਹਨਾ।
ਹਾਂ, ਹੋ ਸਕਦਾ ਬਈ।
ਪਰ ਮੋਹਣੀ ਨੂੰ ਫੋਨ ਕਰਨਾ ਪਊ, ਹੋਰ ਤਾਂ ਕਿਹਨੂੰ ਕਰਨਾ ਨਾ।
ਇਹ ਪੁੱਛਣਾ ਹੁਣ ਫੇਰ ਹੀ ਕਰਾਂਗੇ।
ਤਾਂ ਹੀ ਮੈਂ ਕਹਿਣਾ ਆਇਆ ਪੁੱਛ ਕੇ ਨੂੰ ਕਿੱਥੇ ਬੈਠੀ ਆ। ਤਾਂ ਰੋਟੀ ਖਾ ਲਈ ਤੂੰ?
ਮੈਂ ਉਹ ਕਿੱਥੋਂ ਮੈਂ ਪਕਾ ਕੇ ਉੱਠੀ ਆ।
ਬੀਬੀ ਨਾਲ ਰੋਟੀ ਨਹੀਂ ਖਾ ਲੈਣੇ, ਗੋਲੀ ਗਾਲੀ ਲੈ ਲਈ ਕੋਈ
ਰੋਟੀ ਵੀ ਜੀ ਨਹੀਂ ਕਰਦਾ ਕੀ ਹੋਰ ਖਾਣ ਨੂੰ।
ਨਹੀਂ। ਆਹ ਬਿਸਕੁਟ ਖਾ ਲਈ ਨਾ, ਬਿਸਕੁਟ ਪਏ ਆ ਦੋ ਚਾਰ ਬਿਸਕੁਟ ਖਾ ਕੇ ਤੇ ਉੱਤੋਂ ਗੋਲੀ ਗਾਲੀ ਲੈ ਲੂ, ਮੈਨੂੰ ਮਾੜਾ ਸੈੱਟ ਹੋ ਨਾਲ ਡਾਕਟਰ ਸੱਦ ਲੈਨੇ ਆ ਮੋਹਣੀ।
ਉਹ ਮੰਗਾ ਦਿੰਦੇ ਆ। ਹਾਂ,
ਚੱਲ ਵੇਹਨੇ ਕੀ ਬਣਦਾ ਫਿਰ।
ਲੈ।
ਲੈ ਫੜਾ ਦੇ ਬੀਬੀ ਨੂੰ ਲੱਸੀ।
ਬਸ ਥੋੜੀ ਲਈ ਕੁਛ ਪਾਣੀ ਪਾਇਆ।
ਇਹ ਮੈਨੂੰ ਲੱਗਦਾ ਮ, ਖੂਨ ਟੈਸਟ ਹੀ ਕਰਾਉਣਾ ਪਊ ਮੇਰਾ, ਸੈੱਲ ਸੁੱਲ ਘੱਟ ਹੈ ਇਹਦੇ, ਤਾਂ ਹੀ ਰਾਤ ਨੂੰ ਸੈੱਟ ਸੀ ਹੁੰਦਾ ਨਾ, ਤੜਕੇ ਹੋ ਜਾਂਦੀ ਫਿਰ ਦੁਬਾਰੇ।
ਹੋਰ ਕਰਾਵਾਂਗੇ। ਹੂੰ।
ਜਿੰਨੇ ਚਿਰ ਗੋਲੀਆਂ ਲਈਆਂ ਉਨੇ ਚਿਰ ਸੈੱਟ ਹੈ, ਉਦੋਂ ਬਾਅਦ ਫੇਰ ਉਵੇਂ।
ਬਾਹਲੀ ਖੱਟੀ, ਪਾਣੀ ਨਹੀਂ ਪਾਇਆ।
ਪਾਇਆ ਪਾਣੀ, ਹੋਰ ਪਾਵਾਂ?
ਖੱਟੀ ਵਾਲੀ ਹੈ। ਪਰ ਡੈਡੀ ਆ ਜੂਗਾ, ਸੱਦ ਲਾਂਗੇ ਆਪਾਂ ਉਹਨੂੰ ਖੂਨ ਟੈਸਟ ਵਾਲੇ ਨੂੰ, ਤੇ ਤੇਰਾ ਟੈਸਟ ਕਰਾ ਕੇ ਪਤਾ ਲੱਗ ਜੂਗਾ ਵੀ ਕੀ ਚੱਕਰ ਬਣ ਗਿਆ ਕੀ ਨਹੀਂ।
ਲੈ ਪਾਣੀ ਕੱਢ ਦੇ ਹੁਣ।
ਸੈੱਲ ਸੁੱਲ ਘੱਟ ਹੋਣਗੇ, ਪੱਕੀ ਗੱਲ ਆ, ਬੁਖਾਰ ਦੇ ਕਾਰਨ ਆ ਮੰਮੀ, ਸੈੱਲ ਸੁੱਲ ਹੀ ਘੱਟ ਹੋਣਗੇ ਬੀਬੀ ਦੇ, ਤਾਂ ਹੀ ਵੱਟ ਵੱਟ ਜੇ ਆਉਂਦੇ ਨੂੰ ਉੱਠਿਆ ਨਹੀਂ ਜਾਂਦਾ। ਚੱਲ ਆਉਣ ਤੇ ਡੈਡੀ ਨੂੰ ਫੇਰ ਕਰਦੇ ਆ ਤੇਰਾ ਹੱਲ, ਡਾਕਟਰ ਨੂੰ ਸੱਦਦੇ ਆ ਨਾਲੇ। ਲਓ ਬਈ ਮਿੱਤਰੋ, ਪਹੁੰਚ ਚੁੱਕੇ ਆ ਖੇਤ ਆਪਾਂ, ਤੇ ਮੇਥੇ ਤੋੜ ਲਏ ਤੇ ਗੋਭੀ, ਬੰਦ ਗੋਭੀ, ਫੁੱਲ ਗੋਭੀ। ਵੇਖੋ ਡੱਟ ਲਿਆ ਝੋਲਾ ਮਿੱਤਰੋ ਇਧਰ, ਤੇ ਆਹ ਵੇਖੋ, ਨਾਲ ਤਾਂ ਕਿਸੇ ਨੇ ਘਰੇ ਖਾਣੀ ਨਹੀਂ, ਨਾਲੇ ਪੰਦਰਾਂ ਵੀਹ ਕਿਲੋ ਗੋਭੀ ਹੋ ਗਈ ਵਾਧੂ। ਹੁਣ ਤਾਂ ਜਮਾਂ ਨਕਸ਼ ਪੈ ਗਈ ਨਵੀਂ ਸਬਜ਼ੀ ਦੀ ਮਿੱਤਰੋ, ਤਿਆਰੀ ਕਰੀਏ ਆਪਾਂ ਹੁਣ। ਬਸ ਹਫ਼ਤਾ ਕੁ ਹੋਰ ਰੁਕ ਜਾਓ, ਜਿੰਨਾ ਚਿਰ ਸਰੀਰ ਨਹੀਂ ਸੈੱਟ ਹੁੰਦਾ ਉਨਾ ਚਿਰ ਕੋਈ ਹੱਲ ਨਹੀਂ। ਇਹ ਆਹ ਰਹੀ ਗੋਭੀ ਗਾਭੀ ਸਮਾਨਾ ਵੇਖੋ ਇਧਰ, ਲਓ ਜੀ, ਡੱਟੇ ਪਏ ਝੋਲੇ ਵੱਡੇ ਵੱਡੇ, ਤੇ ਹਜੇ ਗੋਭੀ ਬਥੇਰੀ ਪਈ ਹੈਗੀ, ਦੜੇ ਵੱਜੇ ਪਏ ਸਬਜ਼ੀ ਦੇ ਤਾਂ। ਤੇ ਚਲੋ ਉਧਰ ਆਪਣਾ ਮਿੱਤਰ ਵੀ ਆਇਆ ਗੁਰਪ੍ਰੀਤ, ਉਹ ਵੀ ਮਤਲਬ ਅੱਜ ਲੇਟ ਆਇਆ, ਨੀਰਾ ਚਾਰਾ ਲੈਣ ਆਇਆ ਹੋਊ ਨਾ, ਹੁਣੀ ਆਈ ਗੱਡੀ ਉਹਦੀ ਅਜੇ। ਤੇ ਚੱਲਦੇ ਚੱਲ ਉਧਰ ਨੂੰ ਉਹਦੇ ਕੋਲੇ ਤੇ ਵੇਹਣੇ ਕੀ ਬਣਦਾ ਗਾ। ਲਓ ਮਿੱਤਰੋ, ਤੇ ਡੌਗੀ ਵੀ ਆ ਗਿਆ ਇੱਕ, ਤੇ ਲੱਸੀ ਪਾ ਦਈਏ, ਰੋਟੀਆਂ ਪਾ ਦਈਏ। ਤੇ ਮੈਂ ਉੱਥੇ ਗੁਰਪ੍ਰੀਤ ਕੋਲੇ ਬੈਠਾ ਰਿਹਾ ਪਹਿਲਾਂ, ਤੇ ਇੱਥੇ ਕੋਠੇ ਕੋਲੇ ਮੈਂ ਆਇਆ ਹੀ ਨਹੀਂ, ਤੇ ਹੁਣ ਇਹ ਕੁੱਤਾ ਆਇਆ ਇੱਥੇ। ਤੇ ਬਸ ਰੋਟੀ ਰੂਟੀ ਪਾ ਕੇ ਮਿੱਤਰੋ ਹੁਣ ਚੱਲਦੇ ਆਂ ਘਰੇ। ਸਾਢੇ ਚਾਰ ਹੋ ਗਏ, ਬਾਰਾਂ ਵਜੇ ਦਾ ਆਇਆ ਮੈਂ, ਤੇ ਸਬਜ਼ੀ ਸੁਬਜ਼ੀ ਆਪਣੀ ਤੋੜੀ ਪਈ ਐ, ਤੇ ਬਾਕੀ ਗੱਲਾਂ ਤੁਹਾਡੇ ਨਾਲ ਚੱਲ ਕੇ ਸ਼ੇਅਰ ਕਰ ਦਿਆਂਗੇ। ਕੋਈ ਚੋਬਰ ਨੇ ਇੱਕ ਗੱਡੀ ਨਵੀਂ ਹੋਰ ਲੈ ਲਈ, ਕਾਲੀ ਐਂਡੈਵਰ। ਵੇਖ ਇੱਧਰ, ਜਮਾ ਹੁਣੇ ਹੀ ਲੈ ਆਇਆ ਸੀ, ਸੱਜਰੀ ਸੱਜਰੀ ਵੀਡੀਓ ਬਣਾਉਣੀ ਭੁੱਲ ਗਏ ਗੁਰਪ੍ਰੀਤ। ਕਿੰਨੇ?
ਕਾਲੀ ਨਿਕਣ।
ਹਾਂ, ਕਾਲੀ ਨਿਕਣ ਕਿਹੜੀ ਐ ਦੂਜੀ ਫੋਰਚੂਨਰ?
ਨਹੀਂ ਨਹੀਂ, ਬੀ ਕੱਢ।
ਨਹੀਂ ਨਹੀਂ, ਕਿੰਨੇ ਦੀ ਪਈ ਗੱਡੀ ਆਪਾਂ ਨੂੰ ਵੀ ਇਹ?
ਇਹ ਗੱਡੀ ਪਊਗੀ ਆਪਾਂ ਨੂੰ ਮੰਨ ਕੇ ਚੱਲ ਕਣਕ ਦੇ ਗੱਟੇ ਵੱਟੇ।
ਕਣਕ ਕਣਕ ਦੇ ਗੱਟੇ ਵੱਟੇ ਵਿੱਚ ਮਿੱਤਰੋ ਆਹ ਗੱਡੀ ਮਿਲ ਗਈ। ਗੱਡੀ ਸੋਹਣੀ ਆ ਚੌੜ ਦੀ ਓਏ, ਗੱਡੀ ਚੰਗੀ ਆ। ਆਪਣੀ ਪੱਠ ਲੈ ਜਾ ਕੇ ਲੰਬੀ ਨੂੰ ਸੀ ਜਮਨ ਨਗਦ ਨਗਦ। ਕੀ ਗੱਲ, ਮੈਂ ਜਾਣਾ ਘਰੇ, ਸਬਜ਼ੀ ਧਰਨੀ ਹੈਗੀ। ਉਹ ਵੀ ਮਿੱਤਰੋ ਪਹੁੰਚ ਚੁੱਕੇ ਆ ਘਰੇ ਆਪਾਂ ਸਬਜ਼ੀ ਲੈ ਕੇ, ਤੇ ਇੱਧਰ ਮੇਰੀ ਦਾਦੀ ਮਾਂ ਬੈਠੀ ਆ, ਮੇਥੇ ਤੋੜੀ ਜਾਂਦੀ ਹੈ। ਹਾਂ ਬੀਬੀ, ਠੀਕ ਆ ਹੁਣ ਤੂੰ?
ਹੂੰ ਹੂੰ।
ਲੈ ਵੀ ਡਾਕਟਰ ਤੋਂ ਟੀਕਾ ਲਵਾਇਆ, ਥੋੜੀ ਤਾਕਤ ਘਟੀ ਪਈ ਹੈ, ਬਲੱਡ ਬਲੂਡ ਸੈੱਟ ਸੀ ਨਾ।
ਹਾਂ।
ਲੈ ਵੀ ਬਲੱਡ ਬਲੂਡ ਸੈੱਟ ਸੀ ਡਾਕਟਰ ਕਹਿੰਦਾ, ਤੇ ਊਂ ਥੋੜੀ ਨਾ ਐਨਰਜੀ ਡਾਊਨ ਹੋਈ ਪਈ ਬੀਬੀ ਦੀ ਨਾ। ਤੇ ਸੈੱਟ ਆ ਹੋਰ?
ਹੂੰ।
ਹੋਰ ਓਕੇ ਰਿਪੋਰਟਾਂ ਜਾਵਾਂ? ਕੋਈ ਸੁਣਾ ਗੱਲਬਾਤ ਕੋਈ ਨਵੀਂ ਤਾਜੀ ਕੋਈ?
ਹਾਂ।
ਹੂੰ।
ਹੂੰ।
ਹੋਰ ਕੋਈ ਸੁਣਾ ਗੱਲਬਾਤ ਕੋਈ?
ਹੋਰ ਕੀ ਦੱਸਾਂ?
ਹੈਂ?
ਹੋਰ ਤਾਂ ਕੀ ਦੱਸਾਂ?
ਕੋਈ ਤਾਂ ਸੁਣਾ ਮਾੜੀ ਮੋਟੀ। ਹੂੰ, ਹੁਣ ਪਰ ਜੀ ਲੱਗਣ ਲੱਗ ਗਿਆ ਤੇਰਾ?
ਹਾਂ।
ਸੈੱਟ ਆ ਮਾੜਾ ਮੋਟਾ ਜੀ? ਰੋਟੀ ਰੂਟੀ ਖਾ ਲਈ ਸੀ ਅੱਜ ਦੁਪਹਿਰੇ?
ਤੇਰੀ ਮਾਂ ਨੇ ਦਿੱਤਾ ਸੀ ਪੁੱਲਾ ਪਕਾ ਕੇ ਪੂਰਾ।
ਅੱਛਾ।
ਖਾ ਲਿਆ ਸੀ ਘਿਓ ਧਰ ਕੇ।
ਠੀਕ ਹੈ, ਚੱਲ ਆਪਾਂ ਤੋੜਦੇ ਆਂ ਫਿਰ ਮੇਥੇ ਨਾ ਡੁੰਗ ਦਈਏ।
ਥੋੜੀ ਜਿਹੀ ਚਾਹ ਕਰਕੇ ਦੇਤੀ ਸੀ।
ਹੂੰ, ਓਕੇ।
ਤੇ ਐਂ ਲੱਗੇ ਛਾਲੀ।
ਮਿੱਤਰੋ ਤੇ ਆ ਚੁੱਕੇ ਅੰਦਰ, ਸ਼ਾਮ ਹੋ ਚੁੱਕੀ। ਮੇਰੀ ਦਾਦੀ ਨੇ ਮੇਰੇ ਵਾਸਤੇ ਵਿਛਾਤਾ ਬਿਸਤਰਾ ਹੈ। ਹਾਂ, ਮੂੰਹ ਕਰੀ ਨਹੀਂ, ਕੀ ਹੋ ਗਿਆ? ਤੂੰ ਵੀ ਆਇਆ ਕਰ, ਮੰਜਾ ਹੁਣ ਖਿੱਚ ਲਾ ਤੇ ਬਿਸਤਰਾ ਲੈ ਵਿਛਾ ਤੇ ਨੱਪ ਕੇ ਪਿਆ।
ਖੁਰਕਣਾ
ਤੂੰ ਅੱਗੇ ਬਹੁਤ ਬਿਮਾਰ ਹੈ।
ਮੱਥ ਕਰ।
ਤੇ ਫਿਰ ਉਹ ਤੜਕੇ ਦੀ ਨਾਲੇ ਅੱਖ ਮੈਂ ਮੰਨਦੀ ਬਿਮਾਰ ਆ ਮੈਂ, ਤੇ ਨਾਲੇ ਅੱਖ ਮੈਥੋਂ ਉੱਠਿਆ ਨਹੀਂ ਜਾਂਦਾ ਵੀ ਹੋਰ ਬਿਮਾਰ ਦੇ ਕਿਹੜਾ ਸਿੰਗ ਲੱਗੇ ਹੁੰਦੇ।
ਇੱਥੋਂ ਦੁਖਦਾ ਆਹ।
ਕਿੱਥੋਂ ਪੱਟ ਦੁਖਦੇ ਆ?
ਹਾਂ।
ਥੱਕ ਉਹ ਆਇਆ ਨਾ, ਬੁਖਾਰ ਨੇ ਸਰੀਰ ਦਿੱਤਾ ਭੰਨ ਜਮਾ। ਮੈਂ ਤਾਂ ਅੱਜ ਸੈੱਟ ਹੋਇਆ ਮਾੜਾ ਜਿਹਾ, ਮੈਂ ਵੀ ਤੇਰੇ ਨਾਲ ਦਾ ਹੀ ਸੀਗਾ। ਮੈਂ ਅੱਜ ਮਾੜਾ ਜਿਹਾ ਬਸ ਹੈਗੀ ਗੱਲਬਾਤ ਜੀ, ਤੇ ਨਹੀਂ ਸਰੀਰ ਵੀ ਮੇਰਾ ਵੀ ਡਾਊਨ ਹੀ ਸੀਗਾ ਦੋ ਦਿਨ ਪਹਿਲਾਂ। ਤੇ ਚੱਕ ਲੈ ਲਾ ਬਈ ਅੱਜ ਅੱਜ
ਅੱਜ ਤੂੰ ਫਿਰ ਕੀ ਵੇ ਕੀ ਖਾਧਾ? ਗੋਲੀਆਂ ਨਹੀਂ ਗੋਲੀਆਂ ਦਈਆਂ।
ਗੋਲੀਆਂ ਤਾਂ ਲਈਆਂ ਮੈਂ।
ਹੂੰ।
ਲੈ, ਤੂੰ ਬਿਸਤਰਾ ਮੇਰਾ ਵਿਛਾਇਆ ਸੀ, ਮੈਂ ਬਿਸਤਰਾ ਵੀ ਤੇਰਾ ਵਿਛਾਤਾ, ਆਪਣਾ ਹਿਸਾਬ ਬਰੋਬਰ। ਠੀਕ ਹੈ ਬੀਬੀ? ਪਰ ਉਹ
ਤਾਂ ਐਂ ਲੱਗੀ ਜਾਂਦਾ ਜਿਵੇਂ ਹੋਰ ਹੀ ਛਾਲੀ ਆ ਉਹ।
ਰੋਟੀ ਰਾਟੀ ਦੀ ਭੁੱਖ ਮੈਨੂੰ ਵੀ ਨਹੀਂ ਲੱਗਦੀ।
ਤੇਰੀ ਮਾਂ ਨੇ ਤਾਂ ਇੱਕ ਪਕਾ ਕੇ ਦਿੱਤਾ ਸੀ, ਮੈਂ ਖਾਣਾ ਖਾਇਆ ਤੇ ਵਧੀਆ ਲੱਗਿਆ।
ਹਾਂ, ਰੋਟੀ ਰੋਟੀ ਦੀ ਭੁੱਖ ਮੈਨੂੰ ਵੀ ਨਹੀਂ ਲੱਗਦੀ। ਤੇ ਬਾਕੀ ਵੇਹਣੇ ਮਿੱਤਰੋ ਕੀ ਬਣਦਾ ਕਰਾਣ, ਰੋਟੀ ਰਾਟੀ ਖਾਵਾਂਗੇ। ਦੁੱਧ ਪੀ ਲੈ ਬੀਬੀ,
ਵਧੀਆ ਲੱਗੀ।
ਛਾਲੀ ਤਾਂ ਆਉਂਦੀ ਨਹੀਂ, ਕਿੱਥੋਂ ਆ ਜੂਗੀ?
ਪੀ ਲੈ ਘੁੱਟ ਕੇ ਮਾੜਾ, ਰੋਟੀ ਵੀ ਨਹੀਂ ਖਾਧੀ ਤੂੰ।
ਹੋਰ ਅੰਦਰ ਹੀ ਮਰ ਜੂਗਾ ਇਹ ਮੇਰਾ।
ਹਾਂ, ਐਨਰਜੀ ਕਾਹਦੀ ਆਊ? ਕੱਲੀ ਟੀਕੇ ਨਾਲ ਤਾਕਤ ਆਉਂਦੀ ਵੀ ਨਹੀਂ।
ਦੋ ਘੁੱਟਾਂ ਪੀ ਲਾ।
ਜੇ ਕੁਝ ਖਾਏਂਗੀ ਤਾਂ ਫੇਰ ਹੀ ਆ।
ਬਿਸਕੁਟ ਲੈ ਲੈ।
ਨਾ।
ਇੱਕ ਤਾਂ ਬਿਸਕੁਟ ਖਾ ਲਾ ਨਾਲ ਤੇ ਨਾਲ ਘੁੱਟ ਦੁੱਧ ਪੀ ਲਾ।
ਨਹੀਂ।
ਉਹ ਥੋੜੀ ਤਾਂ ਖਾਧੀ ਹੈ ਚੂਰੀ ਇਹਨੇ।
ਉਹ ਮੈਂ ਹੀ ਦਿੱਤੀ ਆ ਥੋੜੀ ਜਿਹੀ।
ਹਾਂ, ਥੋੜੀ ਉਹੀ ਖਾਧੀ ਹੈ ਬਸ, ਅੱਧ- ਅੱਧੀ ਕੁ ਰੋਟੀ ਜੋਗਰੀ ਖਾਧੀ ਇਹਨੇ ਬਸ।
ਇਹ ਕਦੋਂ ਖਾਧੀ ਖਾਂਦੀ ਆ।
ਦੁੱਧ ਪੀ ਲਾ, ਤਕੜੀ ਹੋ ਜਾ ਸ਼ੇਰਨੀਏ, ਜੈਲਦਾਰ ਦੀ ਸ਼ੇਰਨੀ ਦਬੀ ਪਈ ਹੈ ਕਿਰਨ ਦਾ ਬਈ। ਕਿਰਨ ਜੈਲਦਾਰ ਦੀ ਧੀ ਪਈ ਹੈ ਦਬੀ।
ਪਾਣੀ ਚੰਗਾ।
ਹੂੰ, ਪਾ ਦੇ ਘੁੱਟ ਕੇ ਪੀ ਲੂਗੀ। ਚੱਲ ਮੁੜ ਕੇ ਦਵਾਈ ਲੈ ਲਈ ਅੱਜ? ਦਵਾਈ ਲੈ ਲਈ?
ਹਾਂ।
ਦਵਾਈ ਲੈ ਲਈ ਦਵਾਈ?
ਗੋਲੀ ਲਈ ਆਉਣ।
ਦੂਜੀ ਸੀਸੀ ਪੀਂਦੀ ਜਿਹੜੀ।
ਵੀ ਉਹ ਗਰਮ ਕਰਦੀ ਆ।
ਉਹ ਪੀ ਲਈ, ਉਹ ਵੀ ਪੀ ਲਈ ਜਿਹੜੀ ਤੇਰੀ ਮਾਂ ਖਾਂਦੀ ਹੁੰਦੀ ਆ ਉਹ।
ਹਾਂ,
ਉਹ ਲੈ ਲਈ।
ਉਹ ਵੀ ਲੈ ਲੈ ਅੱਜ।
ਚਲੋ ਕੀ ਆ ਨਾ ਉਹਨਾਂ ਦੇ ਘਰ ਚ ਸੂਤ ਹੋ ਜੂ।
ਐ
ਆਏ ਨਹੀਂ ਚਾਹੀਦਾ।
ਜੇ ਮਾੜੀ ਮੋਟੀ ਉਹਦਾ ਰੋ ਖਾਵੇ ਰੋਟੀ ਰਾਟੀ ਨਾਲ ਦਵਾਈ ਲਵੇ।
ਅੱਛੀ ਅੱਛੀ ਤਾਂ ਮੈਂ ਪਹਿਲਾਂ ਲੈ ਲਈ ਤੇ ਪੈਣ ਲੱਗੀ ਨੇ ਆ ਕੇ ਉੱਥੋਂ ਚਮਚਾ ਤੂੰ ਆਂਹਦੀ ਖਾ ਲੈ ਲਾ।
ਹਮ।
ਹੂੰ,
ਹਾਂ।
ਉਦੋਂ ਲੈ ਲਿਆ।
ਅੱਛਾ।
ਮੈਂ ਕਟਕਾਰ ਬਣ ਜਾਣ ਜਾਏ ਨੂੰ ਖਾਣ ਕੀ ਆਦੀ ਖਾਣਾ ਕੁਛਾਲਾ।
ਤੇ ਹੋਰ।
ਇੱਕ ਗੋਲੀਆਂ ਨੇ ਤਾਂ ਮੇਰਾ ਬਾਹਲਾ ਬੁਰਾ ਹਾਲ ਕਰ ਕੱਢਿਆ।
ਹਮ। ਉਹਨਾਂ ਨੇ ਗੋਲੀਆਂ ਨਹੀਂ ਦਿੰਦੇ।
ਗੋਲੀਆਂ ਗ ਪਹਿਲੀ ਗੱਲ ਤਾਂ ਗੋਲੀਆਂ ਗਰਮ ਹੈ,
ਪੂਰਾ ਬਾਹਰ ਆ ਗਿਆ ਸਾਰਾ।
ਹਮ।
ਪਹਿਲੀ ਗੋਲੀਆਂ ਗਰਮ ਹੈ, ਉੱਤੋਂ ਰੋਟੀ ਖਾਂਦੀ ਨਹੀਂ, ਕੱਲੀਆਂ ਗੋਲੀਆਂ ਖਾਈ ਜਾਂਦੀ, ਰੋਟੀ ਖਾਂਦੀ ਨਹੀਂ, ਗੋਲੀਆਂ ਖਾਈ ਜਾਂਦੀ ਹੈ। ਰੋਟੀ ਭਾਵੇਂ ਨਾ ਵੀ ਜੀ ਕਰੇ, ਇੱਕ ਅੱਧੀ ਖਾ ਲੇ, ਧੱਕੇ ਨਹੀਂ ਖਾ ਲੇ, ਅੰਦਰ ਸੱਟ ਲੈ ਕਰਾਂ।
ਹਮ।
ਤੂੰ ਉਹਦੀ ਬਾਥੂ ਮਸਲੇ ਤੇ ਭੂਖਣਾ ਲਾਉਂਦੇ ਹੁੰਦੇ ਹਨਾ।
ਹੈਂ, ਦੁੱਧ ਦੁੱਧ ਪੀਣੇ ਮੈਨੂੰ ਪਾ ਦੇ ਕਿ ਨਹੀਂ ਇਹ।
ਮੈਂ ਭੂਖ ਨਾ ਆਖਿਆ ਤੂੰ ਬਾਥ।
ਲਓ ਫਿਰ ਮਿੱਤਰੋ, ਤੇ ਅੱਜ ਦੇ ਵਲੌਗ ਦੀ ਆਪਾਂ ਐਂਟਿੰਗ ਕਰਦੇ ਆਂ। ਦੋ ਮਿੰਟ ਆਪਾਂ ਬਾਹਰ ਆਏ ਸੀ ਗੇੜੀ ਸ਼ੇੜੀ ਮਾਰਨ, ਤੇ ਵਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਕਰ ਦਿਓ ਮਿੱਤਰੋ ਦੱਬ ਕੇ ਹਨਾ। ਤੇ ਰੋਜ਼ ਵਲੌਗ ਆਈ ਆਇਆ ਕਰਨਗੇ। ਤੇ ਥੋੜ੍ਹਾ ਜਿਹਾ ਰਿਕਵਰ ਸਰੀਰ ਅੱਜ ਹੋਇਆ, ਕੁਛ ਬੀਬੀ ਦਾ ਰਿਕਵਰ ਸਰੀਰ ਥੋੜ੍ਹਾ ਜਿਹਾ ਅੱਜ ਹੋਇਆ, ਦੋ ਚਾਰ ਦਿਨ ਲੱਗਣਗੇ ਸੈਟਿੰਗ ਹੋਣ ਤੇ। ਤੇ ਫਿਰ ਡੇਲੀ ਵਲੌਗ ਪਾਇਆ ਕਰਾਂ, ਡੇਲੀ ਤਾਂ ਪਾਉਣੇ ਆਪਾਂ, ਤੇ ਥੋੜ੍ਹੇ ਜਿਹੇ ਹੋਰ ਚੰਗੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਤੇ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਕਰ ਦਿਓ, ਤੇ ਚੈਨਲ ਨੂੰ ਕਰ ਦਿਓ ਮਿੱਤਰੋ ਸਬਸਕ੍ਰਾਈਬ। ਤੇ ਬਾਏ ਬਾਏ, ਰੱਬ ਰਾਖਾ।